ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਮੈਂ ਤੇ ਮੇਰਾ ਬੇਟਾ ਜੀ ਆਏ ਹੋਏ ਹਾਂ ਬਾਬਾ ਦੀਵਾਨ ਸ਼ਾਹ ਸਰਕਾਰ ਦੇ, ਜੋ ਕਿ ਸਾਡੇ ਘਰ ਤੋਂ I think 2 kilometre ਦੂਰ ਹੋਊਗੀ। ਮੈਂ ਅਕਸਰ ਇੱਥੇ ਇਕੱਲਾ ਹੀ ਜਾਂ ਆਪਣੇ ਘਰਦਿਆਂ ਨਾਲ ਆਉਂਦਾ ਹੀ ਰਹਿੰਦਾ ਵਾਂ। ਜਦੋਂ ਮੈਂ ਇੱਥੇ ਆਇਆ ਹੋਇਆ ਸੀਗਾ ਜੀ, ਚਿਰਾਗ ਬੁਝਿਆ ਹੋਇਆ ਸੀਗਾ। ਕਹਿੰਦੇ ਆ ਕਿ ਪੀਰਾਂ ਫਕੀਰਾਂ ਦੇ ਚਿਰਾਗ ਬਲਦੇ ਹੀ ਚੰਗੇ ਲੱਗਦੇ ਨੇ। ਤੇ ਇੱਥੇ ਆ ਕੇ ਜੀ ਮੈਂ ਸਭ ਤੋਂ ਪਹਿਲਾਂ ਚਿਰਾਗ ਜਗਾਇਆ ਔਰ ਮੱਥਾ ਟੇਕਿਆ ਸਰਕਾਰਾਂ ਨੂੰ, ਤੇ ਜੋ ਕਿ ਮੈਨੂੰ ਚਿਰਾਗ ਜਗਾ ਕੇ ਬਹੁਤ ਹੀ ਸਕੂਨ ਮਿਲਿਆ ਔਰ ਪਰਮਾਤਮਾ ਮੂਹਰੇ ਹੱਥ ਜੋੜੇ ਕਿ ਸਭ ਦਾ ਭਲਾ ਕਰਿਓ ਔਰ ਸਭ ਦੀ ਸ਼ੁਰੂਆਤ ਵਧੀਆ ਕਰਿਓ ਔਰ ਸਭ ਦੇ ਘਰ ਦੇ ਵਿੱਚ ਰੋਟੀ ਪਾਣੀ, ਦਾਣਾ ਪਾਣੀ ਸਭ ਨੂੰ ਵਧੀਆ ਦਿਓ। ਔਰ ਆਪਣੇ ਮੱਥੇ 'ਤੇ ਥੋੜ੍ਹਾ ਜਿਹਾ ਤੇਲ ਲਗਾਇਆ ਕਿ ਪਰਮਾਤਮਾ ਸਦਬੁੱਧੀ ਦੇਵੇ। ਇਹ ਹੈ ਜੀ ਸਰਕਾਰਾਂ ਦਾ ਚਿਰਾਗ ਜੋ ਹਮੇਸ਼ਾ ਬਲਦਾ ਹੀ ਰਹਿੰਦਾ ਵਾ। ਬਾਕੀ ਦੋਸਤੋ, ਲਓ ਜੀ, ਕਰੋ ਹੁਣ ਤੁਸੀਂ ਬਾਬਾ ਜੀ ਦੇ ਦਰਸ਼ਨ ਔਰ ਆਪਣੀਆਂ ਮੰਗੀਆਂ ਹੋਈਆਂ ਮੁਰਾਦਾਂ ਪੂਰੀਆਂ ਕਰੋ। ਇਹ ਜਗ੍ਹਾ ਜੀ ਬਾਬਾ ਦੀਵਾਨ ਸ਼ਾਹ ਸਰਕਾਰ ਦੀ ਹੈ। ਬਾਕੀ ਦੋਸਤੋ, ਇੱਥੇ ਸੁਣਿਆ ਹੈ ਕਿ ਸਾਡੇ ਵੱਡੇ ਬਜ਼ੁਰਗ ਦੱਸਦੇ ਨੇ ਕਿ ਇੱਥੇ ਨੁਸਰਤ ਫਤਿਹ ਅਲੀ ਖਾਨ ਜੋ ਫੋਕ ਦੇ ਬਾਦਸ਼ਾਹ ਸੀਗੇ, ਉਹ ਵੀ ਆਪਣੀ ਹਾਜ਼ਰੀ ਲਗਾ ਕੇ ਗਏ ਹੋਏ ਨੇ ਔਰ ਇੱਥੇ ਬਾਬਾ ਜੀ ਦੇ ਦਰਸ਼ਨ ਕਰਕੇ ਗਏ ਹੋਏ ਨੇ। ਇਹ ਬਾਹਰ ਇੱਕ ਜੀ ਡੋਗ ਜੋ ਬਹੁਤ ਹੀ ਵਧੀਆ ਮੇਰੇ ਬੇਟੇ ਨਾਲ ਖੇਡ ਰਿਹਾ ਸੀ ਔਰ ਮੇਰਾ ਬੇਟਾ ਬਹੁਤ ਹੀ ਮਸਤੀ ਕਰ ਰਿਹਾ ਸੀ ਇਹਦੇ ਨਾਲ ਔਰ ਇਹਨੂੰ ਜੋ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਸੀ, ਇਹਨੂੰ ਖਵਾ ਰਿਹਾ ਸੀ। ਬਾਕੀ ਦੋਸਤੋ, ਦਰਬਾਰ ਬਾਹਰੋਂ ਕੁਛ ਇਸ ਤਰ੍ਹਾਂ ਦਾ ਦਿਖਦਾ ਹੈ, ਜੋ ਕਿ ਸੇਮ ਤਾਜ ਮਹਿਲ ਦੀ ਤਰ੍ਹਾਂ ਬਣਾਇਆ ਗਿਆ ਹੈ। ਬਾਕੀ ਇਹ ਬਹੁਤ ਹੀ ਵਧੀਆ ਬਾਹਰੋਂ ਦਿਖਦਾ ਹੈ ਔਰ ਬਹੁਤ ਹੀ ਵਧੀਆ ਬਣਾਇਆ ਗਿਆ ਹੈ। ਇਸ ਕਰਕੇ ਮੇਰਾ ਬੇਟਾ ਇੱਥੇ ਬਹੁਤ ਹੀ ਜ਼ਿਆਦਾ ਮਸਤੀ ਕਰ ਰਿਹਾ ਸੀ ਔਰ ਘੁੰਮ ਰਿਹਾ ਸੀ ਔਰ ਮੈਂ ਵੀ ਉਹਨੂੰ ਰੋਕ ਨਹੀਂ ਰਿਹਾ ਸੀਗਾ, ਕਿਉਂਕਿ ਉਹ ਇੱਥੇ ਆ ਕੇ ਬਹੁਤ ਹੀ ਖੁਸ਼ ਹੁੰਦਾ ਹੈ ਔਰ ਮੈਨੂੰ ਵੀ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ ਔਰ ਬਹੁਤ ਹੀ ਸ਼ਾਂਤੀ ਮਿਲਦੀ ਹੈ। ਇੱਥੇ ਮੇਰਾ ਬੇਟਾ ਜਿੱਦ ਕਰ ਰਿਹਾ ਸੀਗਾ ਕਿ ਤੁਸੀਂ ਪ੍ਰਸ਼ਾਦ ਲਿਆ ਕੇ ਦਿਓ ਮੈਨੂੰ, ਔਰ ਮੈਂ ਉਹਨੂੰ ਬੋਲ ਰਿਹਾ ਸੀਗਾ ਕਿ ਤੂੰ ਖੁਦ ਜਾ ਔਰ ਖੁਦ ਲੈ ਕੇ ਆ। ਬਾਕੀ ਤੁਸੀਂ ਦੇਖੋ ਬਾਹਰੋਂ ਦਰਬਾਰ। ਮੇਰੀ ਤਾਂ ਪ੍ਰਾਰਥਨਾ ਤੁਹਾਨੂੰ ਸਾਰਿਆਂ ਨੂੰ ਇਹੀ ਹੈ ਕਿ ਇੱਕ ਵਾਰ ਤੁਸੀਂ ਇੱਥੇ ਆਓ ਔਰ ਇੱਥੇ ਆ ਕੇ ਬਾਬਾ ਜੀ ਦੀ ਸੁੰਦਰਤਾ ਔਰ ਦਰਬਾਰ 'ਤੇ ਮੰਗੀਆਂ ਹੋਈਆਂ ਮੁਰਾਦਾਂ ਤੁਸੀਂ ਪੂਰੀਆਂ ਕਰੋ। ਜੈ ਮਸਤਾਂ ਦੀ, ਜੈ ਫਕਰਾਂ ਦੀ, ਜੈ ਫਕੀਰਾਂ ਦੀ। ਬਾਕੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ।